ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤਿੰਨ ਇੰਗਰੀਡੀਐਂਟ ਤੋਂ ਬਣਨ ਵਾਲੀ ਮਠਿਆਈ ਤਿਆਰ ਕਰਾਂਗੇ ਜੀ। ਤੇ ਉਹਦੇ ਲਈ ਆਪਾਂ ਨੇ ਲੈਤਾ ਜੀ ਇੱਕ ਬੌਲ ਚੌਲਾਂ ਦੇ ਆਟੇ ਦਾ ਤੇ ਦੁੱਧ, ਥੋੜ੍ਹੇ ਜਿਹੇ ਆਪਾਂ ਪਿਸਤੇ ਕੱਟ ਕੇ ਲੈ ਲਏ ਨੇ, ਇੱਕ ਕੌਲੀ ਖੰਡ ਦੀ ਤੇ ਇੱਕ ਫੂਡ ਕਲਰ ਲੈਤਾ ਆਪਾਂ ਯੈਲੋ ਕਲਰ ਦਾ। ਤੇ ਫੂਡ ਕਲਰ ਤੁਸੀਂ ਪਾਉਣਾ ਹੋ ਪਾ ਸਕਦੇ ਹੋ ਤੇ ਨਹੀਂ ਪਾਉਣਾ ਸਕਿੱਪ ਕਰ ਸਕਦੇ ਹੋ। ਤੇ ਇੱਧਰ ਆਪਾਂ ਗੈਸ ਔਨ ਕਰ ਲੈਂਦੇ ਹਾਂ ਜੀ ਤੇ ਕੜਾਹੀ ਧਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਚੌਲਾਂ ਦਾ ਆਟਾ ਪਾ ਦਾਂਗੇ। ਹੁਣ ਗੈਸ ਦਾ ਜਿਹੜਾ ਫਲੇਮ ਹੈ ਇਹਨੂੰ ਸਲੋ ਕਰ ਦਾਂਗੇ ਤੇ ਇਹਨੂੰ ਆਪਾਂ ਦਸ ਮਿੰਟਾਂ ਤੱਕ ਪੱਕਣ ਦਿੰਨੇ ਆ। ਇਸ ਤਰ੍ਹਾਂ ਹੀ ਆਪਾਂ ਹਿਲਾਉਂਦੇ ਜਾਵਾਂਗੇ ਤੇ ਆਟੇ ਨੂੰ ਚੰਗੀ ਤਰ੍ਹਾਂ ਪਕਾਉਂਦੇ ਜਾਵਾਂਗੇ ਤਾਂ ਕਿ ਜਿਹੜਾ ਇਹਦੇ ਵਿੱਚ ਕੱਚਾਪਣ ਹੈ ਉਹ ਨਾ ਰਹੇ। ਤੇ ਗੈਸ ਨੂੰ ਸਲੋ ਫਲੇਮ ਤੇ ਰੱਖ ਕੇ ਤੇ ਦਸ ਮਿੰਟਾਂ ਤੱਕ ਇਸ ਤਰ੍ਹਾਂ ਹੀ ਪਕਾਈ ਜਾਵਾਂਗੇ। ਤੇ ਜੇ ਆਪਾਂ ਤੇਜ਼ ਫਲੇਮ ਤੇ ਪਕਾਵਾਂਗੇ ਤਾਂ ਇਹਦਾ ਕਲਰ ਹੈ ਜਿਹੜਾ ਚੇਂਜ ਹੋ ਜਾਊਗਾ, ਤੇ ਇਸ ਕਰਕੇ ਆਪਾਂ ਸਲੋ ਗੈਸ ਤੇ ਪਕਾ ਕੇ ਤੇ ਇਹਦਾ ਕਲਰ ਨਹੀਂ ਚੇਂਜ ਕਰਨਾ। ਕੋਈ ਵੀ ਚੀਜ਼ ਹੈ ਜਿਹੜੀ ਦੇਖਣ ਨੂੰ ਵਧੀਆ ਲੱਗੂਗੀ ਫੇਰ ਹੀ ਉਹ ਖਾਣ ਨੂੰ ਵਧੀਆ ਲੱਗੂਗੀ। ਇਸ ਕਰਕੇ ਆਪਾਂ ਸਲੋ ਫਲੇਮ ਤੇ ਆਪਾਂ ਪਕਾਵਾਂਗੇ ਇਹਨੂੰ ਤਾਂ ਕਿ ਕਲਰ ਆ ਜਿਹੜਾ ਉਹ ਚੇਂਜ ਨਾ ਹੋਵੇ, ਜਿਹੜੀ ਮਠਿਆਈ ਦਾ ਕਲਰ ਆਪਣਾ ਤੇ ਬਹੁਤ ਸੋਹਣਾ ਬਣ ਕੇ ਤਿਆਰ ਹੋਵੇ। ਥੋੜ੍ਹਾ ਜਿਹਾ ਟਾਈਮ ਤਾਂ ਲੱਗ ਜੂਗਾ ਜੀ ਆਟਾ ਭੁੰਨਣ ਨੂੰ। ਜਿਹੜਾ ਆਪਾਂ ਫੂਡ ਕਲਰ ਲੈਤਾ ਹੈ ਉਹ ਆਪਾਂ ਕੋਈ ਵੀ ਕਲਰ ਲੈ ਸਕਦੇ ਹਾਂ। ਜੇ ਤੁਸੀਂ ਸਕਿੱਪ ਕਰਨਾ ਚਾਹੁੰਦੇ ਹੋ ਸਕਿੱਪ ਵੀ ਕਰ ਸਕਦੇ ਹੋ ਤੁਸੀਂ। ਤੇ ਆਪਾਂ ਯੈਲੋ ਕਲਰ ਲੈ ਲਿਆ ਸੀ, ਆਪਣੇ ਕੋਲੇ ਯੈਲੋ ਕਲਰ ਸੀਗਾ। ਕੋਈ ਘਿਓ ਵਗੈਰਾ ਪਕਾਉ ਪਾਉਣ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਪੈਂਦੀ, ਇਹਨੂੰ ਆਪਾਂ ਇਸ ਤਰ੍ਹਾਂ ਹੀ ਪਕਾਉਣਾ। ਤੁਸੀਂ ਵੀ ਬਣਾ ਕੇ ਦੇਖਿਓ, ਇਹ ਮਠਿਆਈ ਬਹੁਤ ਟੇਸਟੀ ਬਣਦੀ ਹੈ, ਨਾਲੇ ਝਟਪਟ ਬਣ ਜਾਂਦੀ ਹੈ ਤੇ ਜ਼ਿਆਦਾ ਚੀਜ਼ਾਂ ਦੀ ਵੀ ਜ਼ਰੂਰਤ ਨਹੀਂ ਪੈਂਦੀ ਇਹਦੇ ਵਿੱਚ। ਤੇ ਲਓ ਜੀ, ਆਪਾਂ ਆਟਾ ਭੁੰਨ ਕੇ ਜਿਹੜਾ ਚੌਲਾਂ ਵਾਲਾ ਉਹਨਾਂ ਨੂੰ ਅਲੱਗ ਪਲੇਟ 'ਚ ਕੱਢ ਦਿੱਤਾ। ਤੇ ਆਪਾਂ ਹੁਣ ਇਸੇ ਕੜਾਹੀ ਦੇ ਵਿੱਚ ਦੁੱਧ ਪਾ ਲੈਂਦੇ ਹਾਂ ਤੇ ਦੁੱਧ ਨੂੰ ਆਪਾਂ ਗਰਮ ਹੋਣ ਦਿੰਨੇ ਹਾਂ। ਵਿੱਚ ਹੀ ਆਪਾਂ ਇਹਦੇ ਖੰਡ ਪਾ ਦਾਂਗੇ। ਖੰਡ ਪਾਵਾਂਗੇ ਆਪਾਂ ਟੇਸਟ ਅਨੁਸਾਰ, ਜਿੰਨਾ ਕੁ ਤੁਸੀਂ ਮਿੱਠਾ ਪਸੰਦ ਕਰਦੇ ਹੋ ਉਨੀ ਖੰਡ ਪਾ ਦਿਓ। ਤੇ ਅਸੀਂ ਮਿੱਠਾ ਘੱਟ ਖਾਂਦੇ ਹਾਂ ਤਾਂ ਕਰਕੇ ਅਸੀਂ ਥੋੜ੍ਹੀ ਜਿਹੀ ਘੱਟ ਹੀ ਖੰਡ ਪਾਈ ਹੈ। ਹੁਣ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ ਤੇ ਉਦੋਂ ਤੱਕ ਨਾਲੇ ਖੰਡ ਹੈ ਜਿਹੜੀ ਉਹਦੇ ਵਿੱਚ ਖੁਰ ਜੂਗੀ। ਇੱਥੇ ਆਪਾਂ ਗੈਸ ਦਾ ਫਲੇਮ ਹੈ ਜਿਹੜਾ ਫੁੱਲ ਕਰ ਲਿਆ ਕਿਉਂਕਿ ਆਪਾਂ ਦੁੱਧ ਗਰਮ ਕਰਨਾ।
ਲਓ ਜੀ, ਦੁੱਧ ਆਪਣਾ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਫੂਡ ਕਲਰ ਪਾ ਦਿੰਨੇ ਆ। ਚੁਟਕੀ ਭਰ ਕੇ ਪਾਵਾਂਗੇ ਆਪਾਂ ਬਸ ਥੋੜ੍ਹਾ ਜਿਹਾ ਕਲਰ, ਤੇ ਜ਼ਿਆਦਾ ਕਲਰ ਨਹੀਂ ਐਡ ਕਰਦੇ, ਤਾਂ ਕਿ ਜਿਹੜੀ ਮਠਿਆਈ ਆਪਣਾ ਉਹਦਾ ਕਲਰ ਵੀ ਵਧੀਆ ਆ ਸਕੇ। ਵੈਸੇ ਵਾਈਟ ਕਲਰ ਵੀ ਬਹੁਤ ਵਧੀਆ ਲੱਗਦਾ, ਤੇ ਮੇਰੇ ਕੋਲ ਕਲਰ ਸੀਗਾ, ਮੈਂ ਤਾਂ ਕਰਕੇ ਯੂਜ਼ ਕਰ ਲਿਆ। ਲਓ ਜੀ, ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਚੌਲਾਂ ਦਾ ਆਟਾ ਜਿਹੜਾ ਭੁੰਨ ਕੇ ਰੱਖਿਆ ਸੀ ਆਪਾਂ, ਉਹ ਐਡ ਕਰ ਦਿੰਦੇ ਹਾਂ। ਤੇ ਗੈਸ ਦਾ ਫਲੇਮ ਆਪਾਂ ਫੇਰ ਘਟਾ ਦਿੱਤਾ ਤੇ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਹੋ ਜੇ। ਤੇ ਹੁਣ ਇਹਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਪੈਣੀ ਇਹ ਤੋਂ ਬਾਅਦ। ਤੇ ਜਿੰਨਾ ਚਿਰ ਆਟਾ ਤੇ ਜਿਹੜਾ ਦੁੱਧ ਹੈ ਇੱਕ ਦੂਜੇ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦਾ, ਬਸ ਓਨਾ ਕੁ ਟਾਈਮ ਹੀ ਆਪਾਂ ਪਕਾਵਾਂਗੇ। ਗੈਸ ਦਾ ਫਲੇਮ ਹੈ ਜਿਹੜਾ ਬਿਲਕੁਲ ਸਲੋ ਕਰ ਦਿੱਤਾ। ਲਓ ਜੀ, ਉਦੋਂ ਆਪਾਂ ਨੀਚੇ ਉਤਾਰ ਲਾਂਗੇ ਇਹਨੂੰ ਜਦੋਂ ਇਹਦਾ ਚੰਗੀ ਤਰ੍ਹਾਂ ਡੋ ਜਿਹਾ ਬਣ ਗਿਆ। ਬਸ ਥੋੜ੍ਹਾ ਕੁ ਟਾਈਮ ਹੀ ਆਪਾਂ ਭੁੰਨਾਂਗੇ ਇਹਨੂੰ। ਤੇ ਲਓ ਜੀ, ਦੁੱਧ ਦੇ ਵਿੱਚ ਦੇਖੋ ਆਪਣਾ ਚੌਲਾਂ ਦਾ ਆਟਾ ਜਿਹੜਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਨੀਚੇ ਉਤਾਰ ਕੇ ਆਪਾਂ ਇੱਕ ਬਰਤਨ ਦੇ ਵਿੱਚ ਇਹਨੂੰ ਕੱਢ ਲਾਂਗੇ, ਜਿਵੇਂ ਥਾਲ ਦੇ ਵਿੱਚ ਕੱਢ ਲਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲਣਾ, ਤੇ ਜਿੰਨਾ ਚਿਰ ਜਿੰਨਾ ਚਿਰ ਇਹ ਚੰਗੀ ਤਰ੍ਹਾਂ ਮੁਲਾਇਮ ਨਾ ਹੋ ਜਾਵੇ, ਤੇ ਓਨਾ ਟਾਈਮ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਗੁੰਨਾਂਗੇ। ਮਤਲਬ ਬਹੁਤ ਟੇਸਟੀ ਮਠਿਆਈ ਬਣੂਗੀ, ਦੇਖਿਓ ਤੁਸੀਂ ਬਣਾ ਕੇ। ਲਓ ਜੀ, ਆਪਣਾ ਜਿਹੜਾ ਚੰਗੀ ਤਰ੍ਹਾਂ ਆਪਾਂ ਨੇ ਆਟਾ ਜਿਹੜਾ ਉਹ ਗੁੰਨ ਲਿਆ, ਤੇ ਹੁਣ ਆਪਾਂ ਛੋਟੇ ਛੋਟੇ ਪੇੜੇ ਬਣਾ ਲੈਂਦੇ ਆ ਇਹਦੇ। ਤੁਸੀਂ ਬਰਫੀ ਵੀ ਬਣਾ ਸਕਦੇ ਹੋ, ਤੇ ਆਪਾਂ ਛੋਟੇ ਛੋਟੇ ਪੇੜੇ ਬਣਾਵਾਂਗੇ।
ਬਹੁਤ ਸੋਹਣੇ ਲੱਗਦੇ ਆ ਪੇੜੇ ਬਣੇ ਹੋਏ। ਤੇ ਬਰਫੀ ਵੀ ਬਣਾ ਸਕਦੇ ਹੋ ਜੇ ਤੁਹਾਡੀ ਮਰਜ਼ੀ ਹੈ, ਤੇ ਪਰ ਆਪਾਂ ਪੇੜੇ ਬਣਾਵਾਂਗੇ। ਦੇਖਿਓ ਤੁਸੀਂ ਕਿੰਨੇ ਵਧੀਆ ਲੱਗਣਗੇ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗਦੇ ਨੇ। ਥੋੜ੍ਹੇ ਜਿਹੇ ਆਪਾਂ ਕੱਟੇ ਹੋਏ ਪੀਸ ਪਿਸਤੇ ਦੇ ਲਾ ਦਾਂਗੇ ਉੱਪਰ। ਇਸ ਤਰ੍ਹਾਂ ਆਪਾਂ ਸਾਰੇ ਬਣਾ ਕੇ ਤਿਆਰ ਕਰ ਲੈਂਦੇ ਹਾਂ ਤੇ ਬਣਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਸ਼ੇਪ ਆਪਾਂ ਕੋਈ ਮਰਜ਼ੀ ਦੇ ਸਕਦੇ ਹਾਂ ਇਹਨਾਂ ਨੂੰ। ਦੇਖੋ ਜੀ, ਆਪਣੇ ਜਿਹੜੇ ਪੇੜੇ ਆ ਬਣ ਕੇ ਕਿੰਨੇ ਵਧੀਆ ਤਿਆਰ ਹੋਏ ਨੇ। ਦੇਖੋ, ਕਲਰ ਵੀ ਬਹੁਤ ਵਧੀਆ ਆਇਆ ਇਹਨਾਂ ਦਾ ਤੇ ਦੇਖਣ ਨੂੰ ਵੀ ਕਿੰਨੇ ਵਧੀਆ ਲੱਗ ਰਹੇ ਨੇ ਤੇ ਖਾਣ 'ਚ ਵੀ ਬਹੁਤ ਟੇਸਟੀ ਬਣਦੇ ਨੇ। ਤੇ ਤੁਸੀਂ ਵੀ ਬਣਾ ਕੇ ਦੇਖਿਓ, ਇੱਕ ਵਾਰ ਟਰਾਈ ਕਰਕੇ ਦੇਖਿਓ। ਜੇਕਰ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੀ ਇਹ ਮਠਿਆਈ ਹੈ ਜੀ, ਤਿੰਨ ਇੰਗਰੀਡੀਐਂਟ ਤੋਂ ਬਣ ਕੇ ਤਿਆਰ ਹੋ ਜਾਂਦੀ ਆ। ਤਿੰਨ ਇੰਗਰੀਡੀਐਂਟ ਆਪਣੇ ਰਸੋਈ ਦੇ ਵਿੱਚ ਮੋਸਟਲੀ ਪਏ ਹੁੰਦੇ ਨੇ ਤੇ ਝਟਪਟ ਬਣ ਜਾਂਦੇ ਨੇ। ਬੱਚੇ ਵੀ ਬਹੁਤ ਪਸੰਦ ਕਰਦੇ ਨੇ ਇਹ ਮਠਿਆਈ ਜੀ। ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ ਤੇ ਕਿੰਨੇ ਵਧੀਆ ਲੱਗ ਰਹੇ ਨੇ ਦੇਖੋ, ਤੇ ਖਾਣ ਨੂੰ ਤਾਂ ਉਦੋਂ ਵੀ ਵਧੀਆ ਲੱਗ ਰਹੇ ਸੀ। ਤੇ ਛੋਟੀ ਮੋਟੀ ਪਾਰਟੀ ਵਗੈਰਾ ਆਪਾਂ ਘਰੇ ਕਰਦੇ ਹਾਂ ਤੇ ਝਟਪਟ ਬਣ ਜਾਂਦੇ ਨੇ। ਤੇ ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਜੁਆਇਨ ਕਰਿਓ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਫੁੱਲ ਵਾਚ ਕਰਨ ਲਈ।